ਸੰਗਤ ਜੀ, 80 ਅੰਗ ਤੱਕ ਸੰਥਿਆ ਆਪ ਜੀ ਨੇ ਸਰਵਣ ਕਰ ਲਈ ਸੀ। ਹਾਂਜੀ, ਅੱਗੇ ਚਲੋ ਜੀ।
ਸ੍ਰੀ ਰਾਗ ਕੇ ਸ਼ੰਤ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਡਖਣਾ ਹਠ ਮਜਾਹੂ ਮਾ ਪਿਰੀ ਪਸੇ ਕਿਉ ਦੀਦਾਰ। ਸੰਤ ਸਰਣਾਈ ਲੱਭਣੇ ਨਾਨਕ ਪ੍ਰਾਣ ਆਧਾਰ। ਸ਼ੰਤ ਚਰਨ ਕਮਲ ਸਿਉ ਪ੍ਰੀਤ ਰੀਤ ਸੰਤਨ ਮਨ ਆਵਣੇ ਜੀਉ।
ਚਰਨ ਕਮਲ ਸਿਉ ਪ੍ਰੀਤ, ਪ੍ਰੀਤ ਤੇ ਵਿਸਰਾਮ ਲਾਉਣਾ। ਚਲੋ ਜੀ।
ਚਰਨ ਕਮਲ ਸਿਉ ਪ੍ਰੀਤ ਰੀਤ ਸੰਤਨ ਮਨ ਆਵੈ ਜੀਉ। ਦੁਤੀਆ ਭਾਉ ਵਿਪਰੀਤ ਅਨੀਤ ਦਾਸਾ ਨਹਿ ਭਾਵੈ ਜੀਉ।
ਦੁਤੀਆ ਭਾਉ ਵਿਪਰੀਤ, ਇੱਥੇ ਵਿਸਰਾਮ ਲਾਓ। ਚਲੋ।
ਦੁਤੀਆ ਭਾਉ ਵਿਪਰੀਤ ਅਨੀਤ ਦਾਸਾ ਨਹਿ ਆਵੈ ਜੀਉ।
ਨਹਿ ਭਾਵੈ ਜੀਉ।
ਨਹਿ ਭਾਵੈ ਜੀਉ। ਦਾਸਾ ਨਹਿ ਭਾਵੈ ਬਿਨ ਬਿਨ ਦਰਸਾਵੈ। ਇੱਕ ਇੱਕ ਖਿਨ ਧੀਰਜ ਕਿਉ ਕਰੈ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੈ। ਮਿਲ ਮੇਰੇ ਪਿਆਰੇ ਪ੍ਰਾਣ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੇ ਸੁਆਮੀ ਧਾਰ ਅਨੁਗ੍ਰਹੁ, ਮਨ ਤਨ ਅੰਕ ਸਮਾਵਏ। ਡਖਣਾ ਸੋ ਹੰਦੜੋ ਹੱਬ ਠਾਏ ਕੋਏ ਨਾ ਦਿਸੈ ਦੂਜੜੋ।
ਸੋਹੰਦੜੋ ਹੱਬ, ਹੱਬ ਤੇ ਅਧਕ ਲਾ ਕੇ ਉਚਾਰਨ ਕਰਨਾ ਹੈ। ਸੋਹੰਦੜੋ ਹੱਬ ਠਾਏ ਕੋਏ ਨਾ ਦਿਸੈ ਦੂਜੜੋ, ਦਿਸੈ ਪੋਲਾ ਬੋਲਣਾ। ਚਲੋ।
ਸੋ ਹੰਦੜੋ ਹੱਬ ਠਾਏ ਕੋਏ ਨਾ ਦਿਸੈ ਦੂਜੜੋ। ਖੁੱਲੜੇ ਕਪਾਟ ਨਾਨਕ ਸਤਿਗੁਰ ਭੇਟਤੇ। ਸ਼ੰਤ ਤੇਰੇ ਬਚਨ ਅਨੂਪ ਅਪਾਰ, ਸੰਤਨ ਆਧਾਰ ਬਾਣੀ ਵਿਚਾਰੀਐ ਜੀਉ।
ਤੇਰੇ ਬਚਨ ਅਨੂਪ ਅਪਾਰ ਸੰਤਨ ਆਧਾਰ ਬਾਣੀ ਵਿਚਾਰੀਐ ਜੀਉ। ਆਧਾਰ ਤੇ ਵਿਸਰਾਮ ਲਾ ਕੇ ਚਲੋ।
ਤੇਰੇ ਬਚਨ ਅਨੂਪ ਅਪਾਰ ਸੰਤਨ ਆਧਾਰ ਬਾਣੀ ਵਿਚਾਰੀਐ ਜੀਉ। ਸਿਮਰਤ ਸਾਸ ਗਿਰਾਸ ਪੂਰਨ ਵਿਸਵਾਸ ਕਿਉ ਮਨਹੁ ਬਿਸਾਰੀਐ ਜੀਉ।
ਸਿਮਰਤ ਸਾਸ ਗਿਰਾਸ ਪੂਰਨ ਵਿਸਵਾਸ ਕਿਉ ਮਨਹੁ ਵਿਸਾਰੀਐ ਜੀਉ। ਚਲੋ।
ਸਿਮਰਤ ਸਾਸ ਗਿਰਾਸ ਪੂਰਨ ਵਿਸਵਾਸ ਕਿਉ ਮਨਹੁ ਬਿਸਾਰੀਐ ਜੀਉ। ਕਿਉ ਮਨਹੁ ਬਿਸਾਰੀਐ ਨਿਮਖ ਨਹੀਂ ਟਾਰੀਐ। ਗੁਣਵੰਤ ਪ੍ਰਾਣ ਹਮਾਰੇ, ਮਨ ਬਾਂਛਤ ਫਲ ਦੇਤ ਹੈ ਸੁਆਮੀ। ਜੀਅ ਕੀ ਬਿਰਥਾ ਸਾਰੇ, ਅਨਾਥ ਕੇ ਨਾਥੇ ਸਰਬ ਕੈ ਸਾਥੇ। ਜਪ ਜੂਐ ਜਨਮ ਨ ਹਾਰੀਐ, ਨਾਨਕ ਕੀ ਬੇਨੰਤੀ ਪ੍ਰਭ ਪਹਿ। ਕਿਰਪਾ ਕਰ ਭਵਜਲ ਤਾਰੀਐ। ਡਖਣਾ ਧੂੜੀ ਮੱਜਣ ਸਾਧ ਖੇ ਸਾਈ ਥੀਏ ਕਿਰਪਾਲ, ਲੱਦੇ ਹੱਬੇ ਥੋਕੜੇ ਨਾਨਕ ਹਰ ਧਨ ਮਾਲ। ਛੰਤ। ਸੁੰਦਰ ਸੁਆਮੀ ਧਾਮ ਭਗਤ ਹੈ ਬਿਸਰਾਮ, ਆਸਾ ਲਗ ਜੀਵਤੇ ਜੀਉ। ਮਨ ਤਨੇ ਗਲਤਾਨ ਸਿਮਰਤ, ਪ੍ਰਭ ਨਾਮ ਹਰ ਅੰਮ੍ਰਿਤ ਪੀਵਤੇ ਜੀਉ। ਅੰਮ੍ਰਿਤ ਹਰ ਪੀਵਤੇ ਸਦਾ ਥਿਰ ਥੀਵਤੇ। ਬਿਖੈ ਬਨ ਫੀਕਾ ਜਾਣਿਆ, ਭਏ ਕਿਰਪਾਲ ਗੋਪਾਲ ਪ੍ਰਭ ਮੇਰੇ, ਸਾਧ ਸੰਗਤ ਨਿਧ ਮਾਨਿਆ। ਸਰਬ ਸੋ ਸੂਖ ਆਨੰਦ ਕਨ ਪਿਆਰੇ, ਹਰ ਰਤਨ ਮਨ ਅੰਤਰ ਸੀਵਤੇ। ਇਕ ਤਿਲ ਨਹੀਂ ਵਿਸਰੈ ਪ੍ਰਾਨ ਆਧਾਰਾ, ਜਪ ਜਪ ਨਾਨਕ ਜੀਵਤੇ। ਡਖਣਾ। ਜੋ ਜੋ ਤਉ ਕੀਨੇ ਆਪਣੇ ਤਿਨਾ ਕੂ ਮਿਲਿਓ ਹੇ, ਆਪੇ ਹੀ ਆਪ ਮੋਹਿਓ ਜਸ ਨਾਨਕ ਆਪ ਸੁਣਿਓ ਹੇ। ਛੰਤ। ਪ੍ਰੇਮ ਠਗੌਰੀ ਪਾਏ ਰੀਝਾਏ, ਗੋਬਿੰਦ ਮਨ ਮੋਹਿਆ ਜੀਉ। ਸੰਤਨ ਕੈ ਪ੍ਰਸਾਦ ਅਗਾਧ, ਕੰਠੇ ਲਗ ਸੋਹਿਆ ਜੀਉ। ਹਰ ਕੰਠ ਲਗ ਸੋਹਿਆ, ਦੋਖ ਸਭ ਜੋਹਿਆ। ਭਗਤ ਲਖਣ ਕਰ ਵਸ ਭਏ।
ਲਖਿਅਣ, ਇਹ ਜਿਹੜਾ ਐੜਾ ਹੈ, ਐੜਾ ਲੱਗਣਾ ਇੱਥੇ, ਲਖਿਅਣ। ਠੀਕ ਹੈ, ਜਿਸ ਅੱਖਰ ਹੇਠਾਂ ਅੱਧਾ ਜਈਆ ਹੋਵੇ ਉਸ ਨੂੰ ਸਿਹਾਰੀ ਉਸ ਦੇ ਸੱਜੇ ਪਾਸੇ ਐੜਾ ਲਾਓ। ਉਸ ਅੱਖਰ ਨੂੰ ਫਿਰ ਜਿਹੜੀ ਲੱਗ ਹੋਵੇ ਉਹ ਐੜੇ ਨੂੰ ਲਾਉਣੀ ਹੈ। ਇਸ ਕਰਕੇ ਇਸ ਨੂੰ ਉਚਾਰਨ ਕਰਨਾ ਹੈ, ਹਰ ਕੰਠ ਲਗ ਸੋਹਿਆ ਦੇ ਦੋਖ ਸਭ ਜੋਹਿਆ, ਭਗਤ ਲਖਿਅਣ ਕਰ ਵਸ ਭਏ। ਚਲੋ।
ਹਰ ਕੰਠ ਲਗ ਸੋਹਿਆ ਦੋਖ ਸਭ ਜੋਹਿਆ, ਭਗਤ ਲਖਿਅਣ ਕਰ ਵਸ ਭਏ। ਮਨ ਸਰਬ ਸੁਖ ਬੁੱਠੇ ਗੋਬਿੰਦ ਤੁਠੇ, ਜਨਮ ਮਰਨਾ ਸਭ ਮਿਟ ਗਏ। ਸਖੀ ਮੰਗਲੋ ਗਾਇਆ ਇਛ ਪੁਜਾਇਆ, ਬਾਹੁੜ ਨ ਮਾਇਆ ਹੋਹਿਆ। ਕਰ ਗਹਿ ਲੀਨੇ ਨਾਨਕ ਪ੍ਰਭ ਪਿਆਰੇ, ਸੰਸਾਰ ਸਾਗਰ ਨਹੀਂ ਪੋਹਿਆ। ਡਖਣਾ। ਸਾਈ ਨਾਮ ਅਮੋਲ ਕੀਮ ਨਾ ਕੀਓ ਜਾਣਦੋ।
ਕੀਮ ਨਾ ਕੋਈ ਜਾਣਦੋ। ਚਲੋ।
ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਜਿਨਾ ਭਾਗ ਮਥਾਹੇ ਸੇ ਨਾਨਕ ਹਰ ਰੰਗ ਮਾਣਦੋ। ਛੰਤ। ਕਹਤੇ ਪਵਿੱਤਰ ਸੁਣਦੇ ਪਵਿੱਤਰ, ਸਭ ਧਨ ਲਿਖਤੀ ਕੁਲ ਤਾਰਿਆ ਜੀਉ।
ਕਹਤੇ ਪਵਿੱਤਰ ਸੁਣਤੇ ਸਭ ਧਨ, ਲਿਖਤੀ ਕੁਲ ਤਾਰਿਆ ਜੀਉ। ਕਿਵੇਂ ਇੱਥੇ ਲਿਖਿਆ, ਕਿਵੇਂ ਹੈ? ਦੋ ਵਾਰੀ ਪਵਿੱਤਰ ਲਿਖਿਆ? ਹਾਂ, ਚਲੋ ਫਿਰ।
ਕਹਤੇ ਪਵਿੱਤਰ ਸੁਣਤੇ ਸਭ ਧਨ, ਲਿਖਤੀ ਕੁਲ ਤਾਰਿਆ ਜੀਉ। ਜਿਨ ਕਉ ਸਾਧੂ ਸੰਗ ਨਾਮ ਹਰ ਰੰਗ, ਤਿਨੀ ਬ੍ਰਹਮ ਵਿਚਾਰਿਆ ਜੀਉ। ਬ੍ਰਹਮ ਵਿਚਾਰਿਆ ਜਨਮ ਸਵਾਰਿਆ, ਪੂਰਨ ਕਿਰਪਾ ਪ੍ਰਭ ਕਰੀ। ਕਰ ਗਹਿ ਲੀਨੇ ਹਰ ਜਸੋ ਦੀਨੇ, ਜੋਨ ਨਾ ਧਾਵੈ ਨਹਿ ਮਰੀ।
ਸਤਿਗੁਰ ਦਇਆਲ ਕਿਰਪਾਲ ਭੇਟਤ ਹਰੇ, ਕਾਮ ਕ੍ਰੋਧ ਲੋਭ ਮਾਰਿਆ। ਕਥਨ ਨ ਜਾਏ ਅਕਥ ਸੁਆਮੀ, ਸਦਕੈ ਜਾਏ ਨਾਨਕ ਵਾਰਿਆ।
ਕਥਨ ਨ ਜਾਏ ਅਕਥ ਸੁਆਮੀ, ਸਦਕੈ ਨ ਜਾਏ ਨਾਨਕ ਵਾਰਿਆ। ਚਲੋ।
ਕਥਨ ਨ ਜਾਏ ਅਕਥ ਸੁਆਮੀ, ਸਦਕੈ ਜਾਏ ਨਾਨਕ ਵਾਰਿਆ। ਸ੍ਰੀ ਰਾਗ ਮਹੱਲਾ ਚੌਥਾ ਵਣਜਾਰਾ। ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ। ਹਰ ਹਰ ਉਤਮ ਨਾਮ ਹੈ, ਜਿਨ ਸਿਰਿਆ ਸਭ ਕੋਏ, ਹਰ ਜੀਅ ਸਭੇ ਪ੍ਰਤਪਾਲ।
ਹਰ ਹਰ ਉਤਮ ਨਾਮ ਹੈ, ਜਿਨ ਸਿਰਿਆ ਸਭ ਕੋਏ ਜੀਉ। ਥੋੜੀ ਅੱਖਾਂ ਖੋਲ ਕੇ ਪੜੋ।
ਹਰ ਹਰ ਉਤਮ ਨਾਮ ਹੈ, ਜਿਨ ਸਿਰਿਆ ਸਭ ਕੋਏ ਜੀਉ। ਹਰ ਜੀਅ ਸਭੇ ਪ੍ਰਤਪਾਲਦਾ, ਘਟ ਘਟ ਰਮਈਆ ਸੋਏ। ਸੋ ਹਰ ਸਦਾ ਧਿਆਈਐ, ਤਿਸ ਬਿਨ ਅਵਰ ਨ ਕੋਏ। ਜੋ ਮੋਹਿ ਮਾਇਆ ਚਿਤ ਲਾਇ ਦੇ, ਸੇ ਛੋੜ ਚਲੇ ਦੁਖ ਰੋਏ। ਜਨ ਨਾਨਕ ਨਾਮ ਧਿਆਇਆ, ਹਰ ਅੰਤ ਸਖਾਈ ਹੋਏ। ਮੈਂ ਹਰ ਬਿਨ ਅਵਰ ਨ ਕੋਏ। ਹਰ ਗੁਰ ਸਰਣਾਈ ਪਾਈਐ ਵਣਜਾਰੈ ਮਿੱਤਰਾ, ਵਡ ਭਾਗ ਪ੍ਰਾਪਤ ਹੋਏ। ਰਹਾਉ। ਸੰਤ ਜਨਾ ਵਿਣ ਭਾਈਆ, ਹਰ ਕਿਨੈ ਨ ਪਾਇਆ ਨਾਉ। ਵਿੱਚ ਹਉਮੈ ਕਰਮ ਕਮਾਵਦੇ, ਜਿਉ ਵੇਸੁਆ ਪੁੱਤ ਨਿਨਾਉ। ਪੁੱਤ ਜਾਤ ਤਾ ਹੋਈਐ, ਗੁਰ ਤੁਠਾ ਕਰੇ ਪਸਾਉ। ਵਡਭਾਗੀ ਗੁਰ ਪਾਇਆ, ਹਰ ਅਹਨਿਸ ਲੱਗਾ ਭਾਉ।
ਪਿਤਾ ਜਾਤ ਤਾ ਹੋਈਐ, ਵਿਸਰਾਮ ਲਾ ਕੇ, ਗੁਰ ਤੁਠਾ ਕਰੇ ਪਸਾਉ। ਪੜੋ।
ਪਿਤਾ ਜਾਤ ਤਾ ਹੋਈਐ, ਗੁਰ ਤੁਠਾ ਕਰੇ ਪਸਾਉ। ਵਡਭਾਗੀ ਗੁਰ ਪਾਇਆ, ਹਰ ਅਹਨਿਸ ਲੱਗਾ ਭਾਉ। ਜਨ ਨਾਨਕ ਬ੍ਰਹਮ ਪਛਾਣਿਆ, ਹਰ ਕੀਰਤ ਕਰਮ ਕਮਾਉ। ਮਨ ਹਰ ਹਰ ਲੱਗਾ ਚਾਉ। ਗੁਰ ਪੂਰੈ ਨਾਮ ਦ੍ਰਿੜਾਇਆ, ਹਰ ਮਿਲਿਆ ਹਰ ਪ੍ਰਭ ਨਾਉ। ਰਹਾਉ। ਜਬ ਲਗ ਜੋਬਨ ਸਸ ਹੈ, ਤਬ ਲਗ ਨਾਮ ਧਿਆਏ। ਚੜ੍ਹਦਿਆਂ ਨਾਲ ਹਰ ਚੱਲਸੀ, ਹਰ ਅੰਤੇ ਲਏ ਛਡਾਏ। ਹਉ ਬਲਿਹਾਰੀ ਤਿਨ ਕੋ, ਜਿਨ ਹਰ ਮਨ ਬੁੱਠਾ ਆਏ। ਜਿਨੀ ਹਰ ਹਰ ਨਾਮ ਨ ਚੇਤਿਓ, ਸੇ ਅੰਤ ਗਏ ਪਛਤਾਏ। ਤੁਰ ਮਸਤਕ ਹਰ ਪ੍ਰਭ ਲਿਖਿਆ, ਜਨ ਨਾਨਕ ਨਾਮ ਧਿਆਏ। ਮਨ ਹਰ ਹਰ ਪ੍ਰੀਤ ਲਗਾਏ, ਵਡਭਾਗੀ ਗੁਰ ਪਾਇਆ, ਗੁਰ ਸਬਦੀ ਪਾਰ ਲੰਘਾਏ। ਰਹਾਉ। ਹਰ ਆਪੇ ਆਪ ਉਪਾਇਦਾ, ਹਰ ਆਪੇ ਦੇਵੈ ਲੇ। ਹਰ ਆਪੇ ਭਰਮ ਭੁਲਾਇਦਾ, ਹਰ ਆਪੇ ਹੀ ਮਤ ਦੇ। ਗੁਰਮੁਖਾ ਮਨ ਪ੍ਰਗਾਸ ਹੈ, ਸੇ ਵਿਰਲੇ ਕੇਈ ਕੇ। ਹਉ ਬਲਿਹਾਰੀ ਤਿਨ ਕੋ, ਜਿਨ ਹਰ ਪਾਇਆ ਗੁਰਮਤੇ। ਜਨ ਨਾਨਕ ਕਮਲ ਪ੍ਰਗਾਸਿਆ, ਮਨ ਹਰ ਹਰ ਵੁਠੜਾ ਹੇ। ਮਨ ਹਰ ਹਰ ਜਪਨ ਕਰੇ, ਹਰ ਗੁਰ ਸਰਣਾਈ ਭਜ ਪਉ। ਜਿੰਦੂ ਸਭ ਕਿਲਵਿਖ ਦੁਖ ਪਰਹਰੇ। ਰਹਾ।
ਹਰ ਗੁਰ ਸਰਣਾਈ ਭਜ ਪਉ ਜਿੰਦੂ।
ਭਜ ਤੇ ਅਧਕ ਲਾਉਣਾ ਹੈ ਤੇ ਜਿੰਦੂ ਤੇ ਵਿਸਰਾਮ ਲਾਉਣਾ ਹੈ। ਚਲੋ।
ਹਰ ਗੁਰ ਸਰਣਾਈ ਭਜ ਪਉ ਜਿੰਦੂ, ਸਭ ਕਿਲਵਿਖ ਦੁਖ ਪਰਹਰੇ ਰਹਾਉ। ਘਟ ਘਟ ਰਮਈਆ ਮਨ ਵਸੈ, ਕਿਉ ਪਾਈਐ ਕਿਤ ਭਤ।
ਘਟ ਘਟ ਰਮਈਆ ਮਨ ਵਸੈ, ਕਿਉ ਪਾਈਐ ਕਿਤ ਭਤ। ਭਤ ਜਿਹੜਾ ਇਹ ਪੋਲਾ ਬੋਲਣਾ। ਚਲੋ।
ਘਟ ਘਟ ਰਮਈਆ ਮਨ ਵਸੈ, ਕਿਉ ਪਾਈਐ ਕਿਤ ਭਤ। ਗੁਰ ਪੂਰਾ ਸਤਿਗੁਰ ਭੇਟੀਐ, ਹਰ ਆਏ ਵਸੈ ਮਨ ਚਿਤ। ਮੈਂ ਧਰ ਨਾਮ ਆਧਾਰ ਹੈ, ਹਰ ਨਾਮੈ ਤੇ ਗਤ ਮਤ। ਮੈਂ ਹਰ ਹਰ ਨਾਮ ਵਿਸਾਹੋ ਹੈ, ਹਰ ਨਾਮੇ ਹੀ ਜਤ ਪਤ। ਜਨ ਨਾਨਕ ਨਾਮ ਧਿਆਇਆ, ਰੰਗ ਰਤੜਾ ਹਰ ਰੰਗ ਰਤ। ਹਰ ਧਿਆਵਹੁ ਹਰ ਪ੍ਰਭ ਸਤ, ਗੁਰ ਬਚਨੀ ਹਰ ਪ੍ਰਭ ਜਾਣਿਆ, ਸਭ ਹਰ ਪ੍ਰਭ ਤੇ ਉਤਪਤ ਰਹਾਉ। ਜਿਨ ਕੋ ਪੂਰਬ ਲਿਖਿਆ, ਸੇ ਆਏ ਮਿਲੇ ਗੁਰ ਪਾਸ। ਸੇਵਕ ਭਾਏ ਵਣਜਾਰਿਆ ਮਿੱਤਰਾ, ਗੁਰ ਹਰ ਹਰ ਨਾਮ ਪ੍ਰਗਾਸ। ਧੰਨ ਧੰਨ ਵਣਜ ਵਾਪਾਰੀਆ, ਜਿਨ ਵਖਰ ਲਦੇੜਾ ਹਰ ਰਾਸ। ਗੁਰਮੁਖਾ ਦਰ ਮੁਖ ਉਜਲੇ, ਸੇ ਆਏ ਮਿਲੇ ਹਰ ਪਾਸ। ਜਨ ਨਾਨਕ ਗੁਰ ਤਿਨ ਪਾਇਆ, ਜਿਨਾ ਆਪ ਤੁਠਾ ਗੁਣ ਤਾਸ। ਹਰ ਧਿਆਵਹੁ ਸਾਸ ਗਿਰਾਸ, ਮਨ ਪ੍ਰੀਤ ਲੱਗੀ ਤਿਨਾ ਗੁਰਮੁਖਾ, ਹਰ ਨਾਮ ਜਿਨਾ ਰਹਿ ਰਾਸ ਰਹਾਉ।
ਸਾਧ ਸੰਗਤ ਜੀ, ਆਪ ਜੀ ਨੇ 83 ਅੰਗ ਤੱਕ ਸੰਥਿਆ ਸਰਵਣ ਕਰ ਲਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।